ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਆਂਢ ਗੁਆਂਢ ਦੇ ਪਿੰਡ ਇੱਕ ਸਾਈਡ ਮਾੜੀ, ਇੱਕ ਸਾਈਡ ਲਧਾਈ, ਇੱਕ ਸਾਈਡ ਰਾਜਿਆਣਾ, ਬਾਘਾ ਪੁਰਾਣਾ ਵੀ ਨੇੜੇ ਹੀ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆ, ਦੋ ਐਚ ਐਫ ਨਸਲ ਦੀਆਂ ਟੌਪ ਦੀਆਂ ਵਹਿੜਾਂ, ਇੱਕ ਇੱਧਰ ਬਹੁਤ ਚੰਗੀ ਝੋਟੀ ਹੈ, ਇੱਕ ਇੱਧਰ ਗਰਮੀ ਰਹਿਤ ਚੰਗੇ ਦੁੱਧ ਵਾਲੀ ਵੱਡੇ ਕੱਦ ਵਾਲੀ ਫੁੱਲ ਵਜਨ ਵਾਲੀ ਵਹਿੜ ਹੈ। ਇਹ ਚਾਰ ਪਸ਼ੂ ਸੇਲ ਹੈ, ਵਿਕਾਊ ਆ, ਤਿੰਨ ਵਹਿੜਾਂ ਤੇ ਇੱਕ ਝੋਟੀ। ਜੋੜਾ ਐਚ ਐਫ ਨਸਲ ਦਾ ਵੀਰ ਦੱਸਦਾ ਕਿ ਆਪਾਂ ਫਾਰਮ ਚੋਂ ਲਿਆ, ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਹੀ ਇਨਫੋਰਮੇਸ਼ਨ ਲੈ ਕੇ।
ਬਿਲ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ,
ਨਾਮ ਵੀਰੇ ਜਸਵੰਤ ਸਿੰਘ, ਪਿੰਡ ਆਪਣਾ ਕੋਟਲਾ ਮੇਹਰ ਸਿੰਘ ਵਾਲਾ।
ਮੋਬਾਈਲ ਨੰਬਰ ਦੱਸ ਜੀ।
ਚੁਰਾਸੀ ਤਿੰਨ ਪਝੱਤਰ ਬਾਈ ਛੇ ਸੰਤਾਲੀ, ਚੁਰਾਸੀ ਤਿੰਨ ਪਝੱਤਰ ਬਾਈ ਛੇ ਸੰਤਾਲੀ।
ਇੱਕ ਵਾਰੀ ਫੇਰ ਦੱਸ ਜੀ। ਇੱਕ ਨੰਬਰ ਤੋਂ ਸ਼ੁਰੂ ਕਰ ਲਈ ਜਸਵੰਤ। ਕਿੰਨਵਾਂ ਸੂਆ, ਕਿੰਨੇ ਕੁ ਦਿਨ ਲੈ ਜੂ,
ਪਹਿਲਾ ਸੂਆ ਵੀਰੇ ਇਹ। ਦਿਨ ਵੀਰੇ ਮਾਲਕ ਦੇ ਮੁਤਾਬਕ ਪੰਦਰਾਂ ਦਿਨ ਪਏ ਇਹਦੇ ਵੀਰੇ ਯਾਰ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀਰੇ ਤੀਹ ਤੋਂ ਬਾਹਰ ਕੱਢੂ ਯਾਰ, ਚੰਗੇ ਫਾਰਮ ਦੀ ਬਰੀਡ ਹੈ।
ਪੰ ਠੀਕ ਹੈ। ਆ ਡੋਡੀ ਲਈਆਂ ਕਿ ਇੱਕੋ ਹੀ ਲਈਆਂ?
ਨਹੀਂ, ਅਲੱਗ ਅਲੱਗ ਲਈਆਂ ਵੀਰੇ।
ਠੀਕ ਹੈ, ਕੱਢੀਏ ਬਾਹਰ ਨੂੰ, ਤੋਰ ਕੇ ਥਾਣਾ ਵਾਨਾ ਵਿਖਾ ਦਈਏ ਸਾਰਿਆਂ ਨੂੰ। ਦੋਸਤੋ, ਬਾਈ ਦੱਸਦਾ ਕਿ ਚੰਗੇ ਫਾਰਮ ਚੋਂ ਲਈਆਂ, ਮੈਂ ਤਾਂ ਕਿਹਾ ਕਿਤੇ ਇੱਕੋ ਫਾਰਮ ਚੋਂ ਜੋੜਾ ਲਿਆ, ਪਰ ਨਹੀਂ, ਵੀਰ ਕਹਿੰਦਾ ਅੱਡੋ ਅੱਡੀ ਫਾਰਮਾਂ ਚੋਂ ਦੋਵੇਂ ਵਹਿੜਾਂ ਲਈਆਂ, ਕੱਲੀ ਕੱਲੀ ਅੱਡੋ ਅੱਡੀ ਫਾਰਮ ਚੋਂ ਲਈ ਹੈ। ਐਚ ਐਫ ਨਸਲ ਦੀ, ਪਹਿਲਾ ਸੂਆ, ਫੁੱਲ ਜਾਤ ਵਾਲੀ, ਫੁੱਲ ਵੱਡੇ ਕੱਦ ਕਾਠ ਵਾਲੀ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਪਲੂਣ ਵੱਛੀ ਹੈ। ਵਜਨ ਵਜਨ ਬਹੁਤ ਹੈ, ਸੇਵਾ ਸੰਭਾਲ ਵਾਲੇ ਡਿੱਕੇ ਕੱਢੇ ਪਏ ਆ, ਚਾਰ ਚੁਫੇਰੋਂ ਗੋਲ ਮਟੋਲ ਪਈ ਹੈ, ਰੇਲ ਗੱਡੀ ਦੇ ਡੱਬੇ ਜਿੱਡੀ ਹੈ। ਇਹ ਕਿਹੜਾ ਹੋਰ ਕਢਾ ਲਈ ਜਸਵੰਤ। ਹਵਾਨਾ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ, ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ, ਸਾਈਡਾਂ 'ਚ ਵਾਲ ਢੱਲ ਹਜੇ ਕਾਫੀ ਬਾਕੀ ਹੈ। ਪੰਦਰਾਂ ਦਿਨ ਵੀਰ ਦੱਸਦਾ ਕਿ ਡੇਟ ਮੁਤਾਬਕ ਕੱਚੀ ਹੈ, ਦਸ ਪੰਦਰਾਂ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ, ਜਿੱਦਣ ਤਿਆਰ ਹੋ ਜਾਂਦੀ ਕਰਮ ਵਾਲੀ ਨੇ ਲੈਟ ਕੇ ਸੂਣਾ। ਫੁੱਲ ਹੈਵੀ ਬਾਡੀ weight ਵਾਲੀ ਐਚ ਐਫ ਨਸਲ ਦੀ, ਪਹਿਲਾ ਸੂਆ, ਟੌਪ ਦੀ ਵੱਛੀ। ਹਵਾਨੇ ਦੀ ਤਿਆਰੀ ਬਹੁਤ ਹੈ, ਥਣ ਚਾਰ ਹੀ ਹੈ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ, ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਭਾਵੇਂ ਅਗਲਾ ਹੱਥੀ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਥਣ ਦਾ ਸਾਈਜ਼ ਪੂਰਾ ਸੋਹਣਾ, ਨਹੀਂ ਆਮ ਪਹਿਲਣ ਦਾ ਥਣ ਚੁੰਡੀ ਜੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ। ਮੂੰਹ ਮੱਥੇ ਦੀ ਸੁਨੱਖੀ ਹੈ, ਛੋਟਾ ਕੰਨ।
ਖੁੱਲੀ ਕਰਕੇ ਵੀਰੇ ਆ ਤੁਰਦੀ ਨਹੀਂ ਇਹ।
ਠੀਕ ਹੈ ਦੋਸਤੋ, ਵੀਰ ਦੱਸਦਾ ਕਿ ਉੱਥੇ ਖੁੱਲੀਆਂ ਸੀਗੀਆਂ ਤੇ ਬਾਈ ਕਹਿੰਦਾ ਆਪਾਂ ਹੀ ਰੱਸਾ ਪਾਇਆ ਤੇ ਤਾਂ ਕਰਕੇ ਤੁਰਦੀਆਂ ਜੀ ਨਹੀਂ, ਕਿਉਂਕਿ ਤੁਹਾਨੂੰ ਵੀ ਪਤਾ ਇਹ ਐਚ ਐਫ ਨਸਲ ਦੀਆਂ ਵਹਿੜਾਂ ਆਪ ਮਤੀਆਂ ਜੀਆਂ ਹੁੰਦੀਆਂ ਤੇ ਖਾਸ ਕਰਕੇ ਫਾਰਮ ਵਾਲੀਆਂ ਤਾਂ ਜਿੱਧਰ ਨੂੰ ਜੀ ਕਰਦਾ ਉਧਰ ਨੂੰ ਖਿੱਚ ਕੇ ਲੈ ਜਾਂਦੀਆਂ। ਇੱਕ ਜਾਣ ਜੂਣ ਕਰਮ ਵਾਲੀਆਂ ਦੇ ਵਿੱਚ ਇਹਨਾਂ ਦੇ ਚ ਅੰਨੀ ਹੁੰਦੀ ਆ, ਤੀਹ ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਜੇ ਐਡੀ ਵਹਿੜ ਇੰਨਾ ਦੁੱਧ ਨਹੀਂ ਦਿੰਦੀ, ਫਿਰ ਢਾਂਡੀ ਨੇ ਥੋੜੀ ਦੇਣਾ।
ਠੰਡੀ ਸੀਲੀ ਵੀਰੇ ਫੁੱਲ ਹੈ, ਜਿੰਨੀ ਕਹਦੀ ਆਪਾਂ ਨੇ।
ਜੈ ਜੈ ਮੁੱਲ ਜਸਵੰਤ
ਵੀਰੇ ਮੁੱਲ ਤਾਂ ਆਪਾਂ ਡੇਢ ਵੀ ਕਰ ਸਕਦੇ ਹਾਂ ਯਾਰ, ਇੱਕ ਵੀਹ ਦੀ ਵੱਛੀ ਆਪਾਂ ਦੇਣੀ ਆ। ਹਾਂ ਹਾਂ
ਇੱਕ ਵੀਹ ਦੀ। ਦੋਸਤੋ ਮੁੱਲ ਕਰਨ ਨੂੰ ਵੀਰ ਕਹਿੰਦਾ ਭਾਵੇਂ ਡੇਢ ਲੱਖ ਕਰਾ ਲਓ, ਇੱਕ ਲੱਖ ਵੀਹ ਹਜ਼ਾਰ ਦੀ ਵੱਛੀ ਵੀਰ ਕਹਿੰਦਾ ਦੇਣੀ ਹੈ। ਬਾਕੀ ਤੁਸੀਂ ਵੀ ਜਦੋਂ ਵੀਰ ਜਸਵੰਤ ਦੇ ਘਰੇ ਆਓਗੇ, ਆ ਕੇ ਅੱਖਾਂ ਨਾਲ ਆਪਦੀ ਵਹਿੜ ਵੇਖੋਗੇ, ਤੁਹਾਡੇ ਵੀ ਮਨ ਲੱਗੂ। ਤੇ ਜੇ ਕਿਤੇ ਇਹੀ ਦਿਨ ਸਿਆਲਾਂ ਦੇ ਹੁੰਦੇ, ਬਾਹਰਲਾ ਗਾਹਕ ਆਉਂਦਾ ਹੁੰਦਾ, ਇਹੀ ਵੱਛੀ ਡੇਢ ਲੱਖ ਦੀ ਅੱਜ ਡੇਢ ਲੱਖ ਦੀ ਸੀ। ਬਾਕੀ ਕਿਉਂਕਿ ਹੁਣ ਤੁਹਾਨੂੰ ਵੀ ਪਤਾ ਹਜੇ ਦਸ ਕੁ ਦਿਨਾਂ ਤੱਕ ਫੁੱਲ ਬਾਜ਼ਾਰ ਹੋ ਜਾਣਾ, ਫਿਰ ਇਹੀ ਵੱਛੀਆਂ ਡੇਢ ਡੇਢ ਦੀਆਂ ਹੀ ਵਿਕਣੀਆਂ। ਦੋ ਨੰਬਰ ਬਾਰੇ ਦੱਸੀਏ ਬਾਈ।
ਵੀਰੇ, ਇਹ ਵੀ ਪਹਿਲਾ ਸੂਆ, ਚਾਰ ਦੰਦ ਵੱਛੀ ਹੈ।
ਚੌਗੀ।
ਹਾਂ।
ਕਿੰਨੇ ਕੁ ਦਿਨ ਲੈ ਜੂ?
ਦਿਨ ਵੀਰੇ ਇਹਦੇ ਇਹਦੇ ਦਸ ਤੋਂ ਬਾਰਾਂ ਦਿਨ ਪਏ ਇਹਦੇ ਵੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਪੱਚੀ ਛੱਬੀ ਲੀਟਰ ਦਾ ਆਉਣਾ ਹੀ।
ਦਸਾਂ ਬਾਰਾਂ ਦਿਨਾਂ ਦੀ ਕੱਚੀ।
ਹਾਂ।
ਕੱਢੀ ਬਾਹਰ ਆ ਦੋਸਤੋ ਦੋ ਨੰਬਰ, ਇਹ ਵੀ ਫੁੱਲ ਜਾਤ ਬਰੀਡ ਵਾਲੀ। ਇੱਕ ਨੰਬਰ ਪਹਿਲਾ ਸੂਆ, ਦੋ ਨੰਬਰ ਦੂਜਾ ਸੂਆ। ਕੱਦ ਇਹਦਾ ਵੀ ਵੱਡਾ, ਵਜਨ ਬਹੁਤ ਹੈ, ਪੱਚੀ ਛੱਬੀ ਕਿਲੋ ਖੁੱਲਾ ਦੁੱਧ ਪਿਆ ਜੂ ਵੀਰ ਕਹਿੰਦਾ। ਹਵਾਨਾ ਇਹਦਾ ਵੀ ਕਰਮ ਵਾਲੀ ਦਾ ਸੋਹਣਾ ਵੱਡਾ ਤਿਆਰ ਕੀਤਾ ਇਹਨੇ ਵੀ। ਥਣ ਇਹਦੇ ਵੀ ਚਾਰ ਹੀ ਆ, ਫੋਟ ਸ਼ਾਂਗ ਭੂਰਾ ਵੀ ਨਹੀਂ, ਫੁੱਲ ਆ ਵੀ ਬਾਡੀ weight ਵਾਲੀ। ਦੂਜਾ ਸੂਆ, ਐਚ ਐਫ ਨਸਲ ਦੀ ਟੌਪ ਦੀ ਵੱਛੀ। ਦਸ ਦਿਨ ਵੀਰ ਦੱਸਦਾ ਹਜੇ ਡੇਟ ਮੁਤਾਬਕ ਕੱਚੀ ਹੈ, ਨੌ ਦਸ ਦਿਨ ਅਗਲਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ। ਇਹ ਵੀ ਕਰਮ ਵਾਲੀ ਪੂਰਾ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕਰਕੇ ਸੂ। ਮੂੰਹ ਮੱਥਾ ਸੋਹਣਾ, ਛੋਟਾ ਕੰਨ, ਬੋਦੀ ਵਾਲੀ ਵੱਛੀ, ਐਚ ਐਫ ਨਸਲ ਦੀ ਫੁੱਲ ਜਾਤ ਬਰੀਡ ਵਾਲੀ।
ਇਸ ਤਾਂ ਬੜੇ ਬਾਰਾਂ ਚੰਗਾ
ਦੋਸਤੋ ਪਹਿਲਾ ਜੋੜਾ ਫਾਰਮ ਚੋਂ ਵੀਰ ਨੇ ਖਰੀਦਿਆ, ਟੌਪ ਦੀਆਂ ਵੱਛੀਆਂ, ਬਿਨਾਂ ਸ਼ੱਕ ਗਰਮੀਓਂ ਗਰਮੀ ਕਰਮ ਵਾਲੀਆਂ ਦੁੱਧ ਦੇ ਨਜ਼ਾਰੇ ਦੇ ਦੇਣਗੀਆਂ। ਬਾਕੀ ਜੇ ਇਹ ਵਹਿੜਾਂ ਪੌਣਾ ਡਰਮ ਦੁੱਧ ਦਾ ਨਹੀਂ ਦਿੰਦੀਆਂ, ਫਿਰ ਉਹ ਦੇਸੀ ਰਾਠੀਆਂ ਨੇ ਥੋੜੀ ਇੰਨਾ ਦੁੱਧ ਦੇਣਾ। ਫੁੱਲ ਐ ਵੀ ਬਾਡੀ weight ਵਾਲੀਆਂ ਟੌਪ ਦੀਆਂ ਵਹਿੜਾਂ, ਮੁੱਲ ਜਾਇਜ਼
ਠੰਡੀਆਂ ਸੀਲਾਂ ਵੀਰੇ ਦੋਨੇ ਪੂਰੀਆਂ, ਜਿਵੇਂ ਕੋਈ
ਫੁੱਲ ਸੀਲ ਸਾਊ ਆ, ਜਾਇਜ਼ ਜਿਹਾ ਮੁੱਲ।
ਵੀਰੇ ਯਾਰ ਮੁੱਲ ਤੱਕ ਵੀਹ ਵੀ ਕਰ ਦਿੰਦੇ ਆਪਾਂ, ਪਰ ਲੱਖ ਦੀ ਆਪਾਂ ਦੇਣੀ ਆ ਵੈਸੇ।
ਹੂੰ ਲੱਖ ਰੁਪਏ ਦੀ ਜੇ ਜੋੜਾ ਲੈ ਲੂ ਪਰ ਵੱਧ ਮਾਨਤਾਨ ਹੋ ਜੂ।
ਹਾਂ ਹਾਂ, ਮਾਨਤਾਨ ਕਰ ਦਾਂਗੇ ਆਪਾਂ।
ਇੱਕ ਨੰਬਰ ਮੁੱਲ ਕਰਨ ਨੂੰ ਵੀਰ ਕਹਿੰਦਾ ਭਾਵੇਂ ਡੇਢ ਲੱਖ ਕਰਾ ਲਓ, ਇੱਕ ਵੀਹ ਦੀ ਦੇਵਾਂਗੇ। ਪਹਿਲਾ ਸੂਆ, ਦਸਾਂ ਪੰਦਰਾਂ ਦਿਨਾਂ ਦੀ ਕੱਚੀ ਆ, ਤੀਹ ਕਿਲੋ ਦੁੱਧ ਪਿਆ ਜੂ। ਦੋ ਨੰਬਰ ਮੁੱਲ ਕਰਨ ਨੂੰ ਵੀਰ ਕਹਿੰਦਾ ਲੱਖ ਸਵਾ ਲੱਖ ਕਰਾ ਲਓ ਭਾਵੇਂ, ਲੱਖ ਦੀ ਪੂਰੇ ਦੀ ਵੀਰ ਕਹਿੰਦਾ ਦੇ ਦਿਆਂਗੇ। ਛੱਬੀ ਸਤਾਈ ਕਿਲੋ ਖੁੱਲਾ ਦੁੱਧ ਪਿਆ ਦੇਣਾ, ਫੁੱਲ ਵੱਡੇ ਕੱਦ ਵਾਲੀਆਂ ਟੌਪ ਦੀਆਂ ਵਹਿੜਾਂ। ਦੋ ਨਗ ਇੱਧਰ ਆ। ਤਿੰਨ ਨੰਬਰ ਬਾਰੇ ਦੱਸੀ ਜਸਵੰਤ।
ਵੀਰੇ ਇਹ ਵੱਛੀ ਹੈ ਸਾਹੀਵਾਲ ਜਰਸੀ ਦਾ ਕਰੋਸ ਵੀਰੇ।
ਠੀਕ ਹੈ।
ਇਹ ਸੂਆ ਵੀਰੇ ਦੂਜਾ।
ਕਿੰਨਵਾਂ ਸੂਆ? ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਯਾਰ ਸੋਲਾਂ ਸਤਾਰਾਂ ਲੀਟਰ ਪਹਿਲੇ ਸੂਏ ਚ ਹੋਇਆ ਇਹਨਾਂ ਨੇ।
ਹੂੰ
ਯਾਰ ਕੀ ਵੱਛੀ ਪੂਰੀ ਸਾਂਭੀ ਸੁੰਭੀ ਚੰਗੀ ਸਾਸ ਬਲ ਕੀਤੀ ਹੈ ਵੱਛੀ, ਮੰਨ ਕੇ ਚੱਲ ਵੀਹ ਲੀਟਰ ਦੁੱਧ ਆਰਾਮ ਨਾਲ ਪਾਊਗੀ।
ਦਿਨ ਕਿੰਨੇ ਲੈ ਜੂ?
ਦਿਨ ਵੀਰੇ ਦਸ ਬਾਰਾਂ ਲੈ ਜੂ ਆਰਾਮ ਨਾਲ।
ਜਾਇਜ਼ ਜਿਹਾ ਮੁੱਲ।
ਵੀਰੇ ਵੱਛੀ ਬਾਹਠ ਹਜ਼ਾਰ ਦੀ ਆਪਾਂ ਦੇ ਦਾਂਗੇ। ਹਾਂ ਨਾ।
ਕਿਹੜੀ ਵਾਰ ਆ ਦੋਸਤੋ, ਤਿੰਨ ਨੰਬਰ ਕ੍ਰੋਸ ਅੰਗ ਦੀ ਵੱਛੀ ਹੈ, ਸੋਲਾਂ ਸਤਾਰਾਂ ਕਿਲੋ ਦੁੱਧ ਵੀਰ ਦੱਸਦਾ ਕਿ ਪਿਛਲੇ ਸੂਏ ਦਿੱਤਾ, ਵੀਹ ਕਿਲੋ ਵਾਂਗੂ ਬਾਈ ਦੱਸਦਾ ਪਿਆਜੂ। ਇਹ ਵੀ ਫੁੱਲ ਹੀ ਵੱਡੇ ਕੱਦ ਵਾਲੀ ਹੈ, ਗਰਮੀ ਰਹਿਤ ਵੱਛੀ ਹੈ, ਮੱਝ ਵਰਗਾ ਦੁੱਧ ਦਊ ਜਮਾ ਚਿੱਟਾ, ਕੱਦ ਵੱਡਾ ਹੀ ਹੈ, ਵਜਨ ਬਹੁਤ ਹੈ। ਜਰਸੀ ਤੇ ਸਾਹੀਵਾਲ ਦਾ ਮਿਕਸ ਹੈ, ਕ੍ਰੋਸ ਅੰਗ ਦੀ ਵੱਛੀ ਹੈ, ਥਣ ਚਾਰ ਹੀ। ਦਿਨ ਕਿੰਨੇ ਲੈ ਜੂ?
ਦਿਨ ਵੀਰੇ ਦਸ ਬਾਰਾਂ ਲੈ ਜੀ।
ਮੁੱਲ ਕਿੰਨਾ ਇਹਦਾ?
ਮੁੱਲ ਵੀਰੇ ਬਾਹਠ ਹਜ਼ਾਰ ਦੇ ਆਪਾਂ ਦੇ ਦਾਂਗੇ ਵੱਛੀ।
ਦਸ ਬਾਰਾਂ ਦਿਨ ਡੇਟ ਮੁਤਾਬਕ ਕੱਚੀ ਹੈ, ਜਰਸੀ ਕ੍ਰੋਸ ਅੰਗ ਦੀ ਵੱਛੀ ਹੈ, ਜਰਸੀ ਕ੍ਰੋਸ ਹੈ। ਬਾਹਠ ਹਜ਼ਾਰ ਚੋਂ ਵੀਰ ਕਹਿੰਦਾ ਮਾਣ ਕਰ ਦੂੰ। ਵਲ ਢਿੱਲਾਂ ਹਜੇ ਬਹੁਤ ਪਈਆਂ। ਇਹ ਵੀ ਕਰਮ ਵਾਲੀ ਜਿੱਦਣ ਤਿਆਰ ਹੋ ਜਾਂਦੀ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਥਣ ਪੂਰਾ ਮੋਟਾ, ਮੁੱਠੀ ਵਾਲਾ, ਅੱਧੀ ਚੁਆਈ ਵਾਲਾ, ਜਾਨ ਵਾਲਾ, ਪੂਰੀ ਭਾਰੀ ਨਰੋਈ ਨਿੱਗਰ, ਫੁੱਲ ਵਜਨ ਵਾਲੀ ਵੱਛੀ ਹੈ। ਮੱਝ ਵਰਗਾ ਦੁੱਧ ਦਊ ਚਿੱਟਾ, ਵੀਹ ਕਿਲੋ ਦੁੱਧ ਪਿਆ ਜੂ। ਕੱਦ ਵੱਡਾ ਹੀ ਹੈ, ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ। ਪੂਰੀ ਚੰਗੀ ਵਹਿੜ ਹੈ, ਗਰਮੀ ਰਹਿਤ। ਲਾਸਟ ਤੇ ਆ ਜਾਈਏ ਸੰਤੂ, ਕਿੰਨਵਾਂ ਸੂਆ?
ਇਹ ਵੀਰੇ ਪਲੂਣ ਕੱਟੀ ਹੈ ਵੀਰੇ, ਪਹਿਲਾ ਸੂਆ।
ਕਿੰਨੇ ਕੁ ਦਾ? ਠੀਕ ਹੈ, ਕਿੰਨੇ ਕੁ ਦਿਨ ਲੈ ਜੂ?
ਦਿਨ ਵੀਰੇ ਦਸ ਤੋਂ ਬਾਰਾਂ ਦਿਨ ਲੈ ਜੀ ਆਰਾਮ ਨਾਲ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਮੰਨ ਕੇ ਚੱਲ ਦੁੱਧ ਖੁੱਲਾ ਆਰਾਮ ਨਾਲ ਦੇ ਦੂ ਬਾਰਾਂ ਲੀਟਰ, ਬਾਰਾਂ ਲੀਟਰ।
ਜਾਇਜ਼ ਜਿਹਾ ਮੁੱਲ।
ਆਪਾਂ ਜਾਇਜ਼ ਪਚਾਸੀ ਹਜ਼ਾਰ ਰੁਪਏ ਆਪਾਂ ਲੈਣਾ ਵੀਰੇ ਬੱਚੀ।
ਕੜੀ ਬਾਰ ਨੂੰ। ਹਾਂ ਦੋਸਤੋ, ਚਾਰ ਨੰਬਰ ਤੇ ਲਾਸਟ, ਦਸ ਬਾਰਾਂ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ, ਪਹਿਲੇ ਸੂਏ ਸੂੰਦੀ ਹੈ। ਦਿਨ ਕਿੰਨੇ ਲੈ ਜੂ?
ਦਿਨ ਵੀਰੇ ਦਸ ਤੋਂ ਬਾਰਾਂ ਦਿਨ ਲੈ ਜੂ ਆਰਾਮ ਨਾਲ ਖੁੱਲੇ।
ਦਸ ਬਾਰਾਂ ਦਿਨ ਵੀਰ ਦੱਸਦਾ ਡੇਟ ਮੁਤਾਬਕ ਕੱਚੀ ਹੈ। ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਕੋਈ ਥੋੜਾ ਘਣਾ ਵੀਰ ਮਾਣ ਕਰ ਦੂਗਾ। ਵਜਨ ਬਹੁਤ ਹੈ। ਚਾਰ ਪਸ਼ੂ ਸੇਲ ਹੈ, ਚਾਰੇ ਪਸ਼ੂ ਹੀ ਵੱਡੇ ਕੱਦ ਕਾਠ ਵਾਲੇ, ਇਹਨਾਂ ਦੇ ਵਿੱਚੋਂ ਨਿੱਕਾ ਮਾਰਾ ਹੰਬਿਆ ਜਾਂ ਕੋਈ ਵੀ ਨਗ ਨਹੀਂ, ਤੇ ਰਾਜੀ ਵੀ ਸਾਰੇ ਹੀ ਫੁੱਲ ਹੈ। ਵਾਲ ਢਿੱਲਾਂ ਬਹੁਤ ਪਈਆਂ, ਕੱਲੀ ਕੱਚੀ ਕੱਚੀ ਆ। ਦਸ ਬਾਰਾਂ ਦਿਨ, ਦਸਾਂ ਬਾਰਾਂ ਦਿਨਾਂ ਤੱਕ ਇਹ ਵੀ ਕਰਮ ਵਾਲੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਠੰਡੀ ਸੀਲ ਆ ਵੀਰੇ ਪੂਰੀ, ਉਹੋ ਜਿਹੀ ਗੱਲ ਨਹੀਂ ਕੋਈ।
ਠੀਕ ਹੈ, ਸੀਲ ਸਾਊ ਫੁੱਲ ਹੈ, ਥਣ ਸੋਹਣੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਦਸ ਬਾਰਾਂ ਕਿਲੋ ਦੁੱਧ ਪਿਆ ਜੂ, ਉਹ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ ਪਚਾਸੀ ਹਜ਼ਾਰ ਦੀ ਦੇ ਦੇਣੀ ਆ, ਵਿੱਚੋਂ ਕੋਈ ਮਾਣ ਹੋ ਜੂ। ਲੈ ਚੱਲ ਜਸਵੰਤ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਮੱਝਾਂ ਝੋਟੀਆਂ ਦਾ ਬਾਜ਼ਾਰ ਫੁੱਲ ਹੀ ਹੈ, ਲੱਖ ਰੁਪਈਏ ਤੋਂ ਘੱਟ ਕੋਈ ਵੀ ਗੱਲ ਨਹੀਂ ਕਰਦਾ। ਮਾੜੀ ਤੋਂ ਮਾੜੀ ਦਰਮਿਆਨੀ ਮੱਝ ਦਾ ਅਗਲਾ ਲੱਖ ਲੱਖ ਰੁਪਈਆ ਮੰਗੀ ਜਾਂਦਾ, ਤੇ ਬਾਈ ਨੇ ਬਿਲਕੁਲ ਜਾਇਜ਼ ਮੁੱਲ ਕੀਤਾ ਪਚਾਸੀ ਹਜ਼ਾਰ।
ਝੋਟੀ ਵੀਰੇ ਪੂਰੀ ਜਾਲੀ ਹੈ ਪੂਰੀ।
ਉਹਦੇ ਚੋਂ ਵੀ ਮੌਕੇ ਤੇ ਥੋੜਾ ਘਣਾ ਬਾਈ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਨ ਤਾਨ ਕਰ ਦੂਗਾ। ਪਹਿਲਾ ਸੂਆ, ਦਸਾਂ ਦਿਨਾਂ ਦੀ ਕੱਚੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ ਵੀਰ ਦੇ ਚਾਰ ਨਗ ਹੈ, ਤਿੰਨ ਬਹੁਤ ਚੰਗੀਆਂ ਵੱਡੇ ਕੱਦ ਵਾਲੀਆਂ ਵਹਿੜਾਂ ਤੇ ਚਾਰ ਨੰਬਰ ਤੇ ਪਹਿਲਾ ਸੂਆ ਪਲੂਣ ਕੱਟੀ, ਵਜਨ ਵਾਲੀ, ਕੱਦ ਕਾਠ ਵਾਲੀ ਹੈ, ਪਚਾਸੀ ਹਜ਼ਾਰ ਦੀ ਦੇ ਦੇਣੀ ਆ। ਆ ਪੈਂਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ ਤਿੰਨ ਨੰਬਰ ਵਹਿੜ।
ਨਹੀਂ, ਬਾਹਠ ਹਜ਼ਾਰ ਦੀ ਵੀਰੇ।
ਇਧਰ ਐਚ ਐਫ ਨਸਲ ਦੀਆਂ ਦੋ ਟੌਪ ਦੀਆਂ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ, ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।